ਸਤਿ ਸ੍ਰੀ ਅਕਾਲ ਸਾਰਿਆਂ ਨੂੰ, I hope ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। Welcome to my new vlog. So guys, ਅੱਜ ਆਪਾਂ ਚੱਲੇ ਹੈਗੇ ਆ ਨਾ ਹਾਈਡ ਐਂਡ ਸੀਕ ਖੇਡਣ ਮੁੰਡੇ ਤੇ ਨਾ ਇੱਧਰ ਮੁੰਡੇ ਹੋਣੇ ਇੱਧਰ ਹੈਗੇ ਆ। ਤੇ ਮੌਸਮ ਚੈੱਕ ਕਰੋ, ਇੱਧਰ ਮੀਂਹ ਵਾਲਾ ਹੈਗਾ, ਮੀਂਹ ਕਣੀਆਂ ਇਹ ਹੌਲੀ ਹੌਲੀ ਪਈ ਜਾਂਦੇ ਆ। ਤੇ ਦੇਖਦੇ ਆ ਜੇ ਜਲਦੀ ਮੀਂਹ ਪੈ ਗਿਆ ਤਾਂ ਦੇਖਦੇ ਆ ਫਿਰ ਕਿਵੇਂ ਹੁੰਦਾ। ਤਾਂ ਮਿੰਟੋ ਮਿੰਟ ਆਪਾਂ ਚੱਲਦੇ ਆ, ਪੀਪੇ ਹੁਣੀ ਉੱਧਰ ਆਉਂਦੇ ਆ, ਚੱਲਦੇ ਫਿਰ ਮਿੰਟੋ ਮਿੰਟ। ਸੋ ਗਾਇਜ਼, ਹੁਣ ਆਪਾਂ ਇੱਥੇ ਆਪਾਂ ਗਰਾਊਂਡ ਵਿੱਚ ਪਹੁੰਚ ਗਏ ਹੈਗੇ ਆ ਤੇ ਇੱਧਰ ਗਰਾਊਂਡ ਦਾ ਮਾਹੌਲ ਚੈੱਕ ਕਰੋ। ਮੀਂਹ ਆ ਬਸ ਕਣੀਆਂ ਇਹ ਨਿੱਕੇ ਨਿੱਕੇ ਪਈ ਜਾਂਦੇ ਆ, ਪਤਾ ਨਹੀਂ ਮੀਂਹ ਪੈ ਜਾਊਗਾ ਕਿ ਨਹੀਂ। ਤੇ ਇੱਧਰ ਬਾਈ ਹੁਣ ਇੱਧਰ ਗੇੜੇ ਕੱਢੀ ਜਾਂਦੇ, ਚੈੱਕ ਕਰੋ ਸਾਈਕਲਾਂ ਤੇ। ਕਿੱਧਰ ਲੈ ਆਇਆ?
ਯਾਰ ਮੀਂਹ ਬਹੁਤ ਪੈਂਦਾ।
ਉਹ ਦੇ ਇੱਧਰ ਦੇਖੋ, ਚੈੱਕ ਕਰੋ ਮੁੰਡੇ ਦੇ। ਨਹੀਂ ਠੀਕ ਆ, ਇਹ ਤੈਨੂੰ ਰਾਈਡਰਾਂ ਕੋਲ ਭੇਜਣਾ। ਇਹ ਠੀਕ ਆ ਤੇਰੀ ਵੀ ਚੜਾਈ।
ਓਏ।
ਉਹ ਚੱਲ ਆਪਾਂ ਖੇਡਣਾ ਵੀ ਆ। ਇੱਕ ਵਾਰ ਹੋਰ। ਚੜਾ ਦੇ ਇਹਨਾਂ ਦੇ।
ਐਵੇਂ ਨਿਕਲਿਆ।
ਇਹ ਦੇਖੀ।
ਓਏ।
ਇਹ ਦੇਖੀ ਓਏ, ਠੀਕ ਆ।
ਹੈਲੋ ਫਰੈਂਡ, ਕਿਵੇਂ ਹੋ? ਇੱਕ ਵਾਰੀ ਹੋਰ ਸਟੰਟ।
ਓ ਚਲੋ ਯਾਰ, ਬੱਸ ਕਰੋ ਯਾਰ, ਬੱਸ ਕਰ ਬਈ ਰਾਈਡਰਾ, ਬੱਸ ਕਰੋ। ਨਕਲੀਆ, ਬੱਸ ਕਰ। ਓ ਤੂੰ ਮਾਰ ਲਵੀ। ਚਕਾ ਦੇ, ਚਕਾ ਦੇ, ਜਾਂ ਫਿਰ ਛੱਡ ਦੇ। ਨਹੀਂ ਠੀਕ ਆ ਇਹ।
ਖੜ ਜਾ, ਹਾਏ ਵੱਜਿਆ ਨਹੀਂ ਬਈ।
ਚੱਲ ਰੇ ਆਂਦੇ।
ਮੈਂ ਬ੍ਰੇਕ ਹੀ ਲਾਇਆ, ਚੱਲ ਕੇ ਗਿਆ।
ਟਿੱਕਾ ਲਾ ਦੇ। ਆਂਦੇ ਆਂਦੇ। ਠੀਕ ਆ। ਸੋ ਗਾਇਸ, ਹੁਣ ਆਪਾਂ ਕਰਦੇ ਆਂ ਪਗਾਟਾ ਤੇ ਇੱਧਰ ਪੀਰੀਅਮ ਤੇ ਸਾਰੇ ਜਾਣੇ ਆ ਚੁੱਕੇ ਹੈਗੇ ਆ ਤੇ ਕਰਦੇ ਆ ਮਿੰਟ ਮਿੰਟ। ਆ ਜਾ ਓਏ। ਉਹ ਭਰਾਵਾ, ਕਾਹਤੋਂ ਛਤਰੀ ਤੋੜੇਗਾ?
ਤੋੜੇਗਾ ਕਿ ਤੋੜੇਗਾ?
ਹਾਂ, ਚੱਲ ਫਿਰ ਆਇਆ, ਕੱਢ।
ਸਟਾਰਟ ਕੀਤੀ ਹੈ ਕਿ ਨਹੀਂ? ਤਾਂ ਗਾਇਸ, ਤੁਹਾਨੂੰ ਇਹਦੇ ਵਿੱਚੋਂ ਡੰਡਾ ਕੱਢ ਕੇ ਦਿਖਾਉਣਾ ਇਮੀਡੀਏਟਲੀ।
ਠੀਕ ਹੈ।
ਇਮੀਡੀਏਟਲੀ ਜਾਂ ਕੋਈ ਮੇਰੀ ਮਜਬੂਰੀ, ਤੁਹਾਨੂੰ ਪੈਰਾਸ਼ੂਟ ਵੀ ਦਿਖਾਉਣਾ ਇਹਨਾਂ ਨੂੰ।
ਓਏ ਦੇਖੀ ਭਰਾਵਾ, ਕੱਢਿਆ ਨਹੀਂ ਗਿਆ ਬਈ ਤੇਰਾ।
ਇੱਕੜਮ ਤਿੱਕੜਮ ਆਲਮ ਫਾਲਮ ਦਮ ਦਮ ਆਮ ਦਮ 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 ਦਮ।
ਸੋ ਗਾਇਸ, ਹੁਣ ਆਪਾਂ ਮਿੰਟ ਮਿੰਟ ਪਗਾਟਾ ਕਰਦੇ ਆਂ। ਚੱਲ ਬਈ।
ਦੁਬਾਰਾ ਤੋਂ ਕਰੋ। ਚੱਲ ਬਈ।
ਮੈਂ ਗਿਆ, ਮੈਂ ਗਿਆ ਜੀ, ਮੈਂ ਨਹੀਂ ਗਿਆ।
ਸੋ ਗਾਇਜ਼, ਹੁਣ ਮੇਰੀ ਵਾਰੀ ਆ ਚੁੱਕੀ ਆ ਤੇ ਸਾਰੇ ਜਾਣੇ ਨਾ ਲੁਕਾਂਗੇ। ਚਲੋ ਵੀ ਲੁਕ ਜਾਓ।
ਲੁਕ ਜੋ ਨਹੀਂ ਹੁੰਦਾ, ਨਾ ਲੁਕ ਜੋ ਹੁੰਦਾ।
ਸੋ ਗਾਇਜ਼, ਇੱਧਰ ਰਿਪੋਰਟਰ ਸਾਹਿਬ ਨਿਊ ਆਏ ਹੈਗੇ ਆ, ਅਰਮਾਨ, ਇੱਧਰ ਚੈੱਕ ਕਰੋ।
ਹਾਂਜੀ।
ਭੈਣ ਨੇ ਸਾਈਡ ਕਰ ਲਿਆ ਉੱਤੇ ਲੈਣੀ। ਹਾਂਜੀ, ਤਾਂ ਮੈਂ ਜੇ ਮੂੰਹ ਚ ਪਾ ਤਾਂ ਥੋੜਾ ਪਿੱਛੇ ਤੱਕ ਰਿਪੋਰਟਰ ਦੀ ਤੇ ਮੈਂ ਤੈਂ ਵੀ ਲਾਉਂ। ਤਾਂ ਹਾਂਜੀ, ਮੈਂ ਤਾਂ ਔਨ ਕਰ ਲਾ।
ਲੈ, ਐ ਕਿਹੜਾ ਮੈਂ ਆਉਣਾ ਹੁੰਦਾ।
ਐ ਤਾਂ ਥੱਕੇ ਉਹੀ ਉੱਤੇ ਚੜਾ ਦੇ ਮੇਰੇ। ਹਾਂਜੀ, ਮੈਂ ਜੀ ਰਿਪੋਰਟਰ ਤੁਹਾਡੇ ਸਾਹਮਣੇ ਇੱਕ ਤਾਜ਼ਾ ਖਬਰ ਲੈ ਕੇ ਜਾਰੀ ਕਰਨ ਜਾ ਰਿਹਾ। ਤਾਂ ਮਿੰਟੂ ਦਾ ਮੁੰਡਾ ਤੁਸੀਂ ਜਿਵੇਂ ਕਿ ਤੁਸੀਂ ਰੋਜ਼ ਦੇਖਦੇ ਹੀ ਹੋਵੋਗੇ, ਤਰਪਾਈ ਬਹੁਤ ਕਰਦਾ ਮਿੰਟੂ ਆਪਦੇ ਮੁੰਡੇ ਦੀ। ਉਹ ਚਪੜੀ ਚੁੱਟੀ ਕਰਦੇ ਉਹੀ ਕੱਟ ਪਾਉਣੀ ਹੈ ਅੱਧੀ ਭੈਣ ਚੋ। ਹੁਣ ਤੂੰ ਆਪਦੇ ਕਰਦਾ ਬੋਲਿਆ ਤੇ ਮੈਨੂੰ ਥੋੜਾ ਇੱਥੇ ਰੱਖ ਮੈਂ ਫੇਰ ਕਿੱਥੋਂ ਆਉਣ ਹੁੰਦਾ ਹੋ ਗਿਆ ਬੱਤੀ ਤਾਂ ਜੱਜ ਨਹੀਂ ਹੋ ਗਿਆ। ਅਰੇ ਫੁੱਦੀ। ਹਾਂਜੀ, ਮੈਂ ਜੀ ਤੇ ਰਿਪੋਰਟਰ ਤੁਹਾਡੇ ਸਾਹਮਣੇ ਤਾਜ਼ਾ ਖਬਰ ਲੈ ਕੇ ਜਾਰੀ ਕਰਨ ਜਾ ਰਿਹਾ ਹਾਂ। ਤਾਂ ਮਿੰਟੂ ਦੇ ਮੁੰਡੇ ਦੀ ਤੁਸੀਂ ਜਾਣਦੇ ਹੋ, ਉਹਦਾ ਡੈਡੀ ਥੋੜਾ ਮਿੰਟੂ ਦੇ ਮੁੰਡੇ ਦੀ ਬਹੁਤ ਨਹੀਂ, ਪੁਨੀਤ ਦੀ ਤਰਪਾਈ ਬਹੁਤ ਕਰਦਾ ਹੈ। ਤਾਂ ਤੁਹਾਡੇ ਸਾਹਮਣੇ ਜਾਰੀ ਕਰਨ ਜਾ ਰਿਹਾ। ਪੁਨੀਤ ਦੇ ਸੱਤ ਚੂਹਿਆਂ ਦੀ ਹੋਈ ਮੌਤ ਤੇ ਨਲੀਆਂ ਦੀ ਹੋਈ ਪ੍ਰਜਾਤ ਪ੍ਰਜਾ ਨੇ ਉਹ ਭੁਚਾਲ ਆਇਆ, ਨਲੀਆਂ ਦਾ ਆਇਆ ਭੁਚਾਲ। ਦੋ ਬੰਦੇ ਜ਼ਖਮੀ ਹੋਏ, ਸੱਤ ਬੰਦੇ ਦੀ ਹੋਈ ਮੌਤ। ਚਲੋ ਬਈ ਪਿੰਡ ਪੀਓ ਚਾਹ।
ਗਾਇਜ਼, ਸਾਰੇ ਜਾਣੇ ਨਾ ਅੱਗੇ ਹੈਗੇ, ਹੁਣ ਮੈਂ ਕਾਊਂਟਿੰਗ ਸਟਾਰਟ ਕਰਦਾ ਹੈਗਾ। 30 ਤੱਕ ਗਿਣਨੇ ਹੈਗੇ ਆ ਤੇ ਮੈਂ ਸਟਾਰਟ ਕਰਦਾ ਹੈਗਾ। 1, 2, 3, 4, 5, 6, 7, 8, 9, 10, 11, 12, 13, 14, 15, 22, 23, 24, 25, 26। ਕਾਊਂਟਿੰਗ ਹੋ ਗਈ ਆ ਤੇ ਹੁਣ ਆਪਾਂ ਇੱਧਰੋਂ ਸਟਾਰਟ ਕਰਦੇ ਹੈਗੇ। ਇੱਧਰ ਦੇਖਦੇ ਹਾਂ ਕੌਣ ਹੈਗਾ। ਇੱਧਰ ਤਾਂ ਲੱਗਦਾ ਕੋਈ ਨਹੀਂ ਹੈਗਾ। ਤੇ ਹੁਣ ਆਪਾਂ ਇੱਧਰ ਬਾਥਰੂਮ ਪਾਸੇ ਜਾਂਦੇ ਹੈਗੇ ਆ, ਇੱਧਰਲੇ ਪਾਸੇ। ਇੱਧਰ ਕੋਈ ਹੈਗਾ ਯਾਰ, ਆਵਾਜ਼ ਹੀ ਕਰੀ ਜਾਂਦਾ। ਕਿਹੜਾ? ਚੱਲ ਚੱਲ, ਆਵਾਜ਼ ਵਾਲਾ ਮਾਰਦਾ। ਐ ਲਵੀ, ਚੱਲ ਚੱਲੀਏ।
ਆਪਾਂ ਅਗਲੇ ਨੂੰ ਅੱਧ ਬਚਾਲੇ ਕਿਹੜਾ
ਹੋਰ ਐ ਵੀ।
ਤੂੰ ਹੀ ਆ, ਤੂੰ ਹੀ ਕਢਾਇਆ।
ਮੈਂ ਨਹੀਂ ਕਿਹੜਾ।
ਇੱਧਰ ਚੈੱਕ ਕਰਦੇ ਆ ਪਹਿਲਾਂ ਆਪਾਂ।
ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਅੱਛਾ, ਮੈਂ ਨਹੀਂ।
ਨਾ ਪਹਿਲਾਂ ਚੱਲ ਇੱਧਰ ਤਾਂ ਹੈ ਨਹੀਂ ਕੋਈ। ਆਇਆ ਉਧਰ ਚੱਲਦੇ ਆ। ਉਹ ਕਿਹੜਾ ਹੈਗਾ? ਇੱਧਰ ਦੇਖ। ਬਈ ਆਇਆ, ਬਈ ਆਇਆ। ਇਹ ਪੀਐਮ ਕਿੱਥੇ ਨੂੰ ਗਿਆ? ਉੱਤੇ ਹੋਊਗਾ ਸ਼ਾਇਦ, ਹਨਾ? ਇੱਥੇ ਤੇ ਨਹੀਂ ਕੋਈ ਹੈ। ਨਹੀਂ ਹੈ, ਨਹੀਂ ਹੈ।
ਪਤਾ ਵੀ ਨਹੀਂ ਉਹਦਾ ਕਾਲੀਆ ਇਹ ਮੈਂ ਕਿੱਧਰ ਦੀ ਆ ਗਿਆ। ਪਰਛਾਈ ਜੀ।
ਕਿੱਧਰ ਗਿਆ? ਹੈ ਨਹੀਂ ਇੱਧਰ, ਉੱਤੇ ਦੇਖਣਾ ਪੈਣਾ। ਐ ਬਈ ਐ ਲੈ ਪੀਐਮ ਚੱਲ ਵੇ। ਤੁਸੀਂ ਦੇਖ ਹੀ ਲਿਆ ਸੀਗਾ, ਸਾਰਿਆਂ ਨੇ ਲੱਭੇ ਗਏ ਹੈਗੇ ਆ। ਹੁਣ ਇੱਧਰ ਅਰਮਾਨ ਭਰਾ ਦੀ ਵਾਰੀ ਹੈਗੀ ਆ ਤੇ ਹੁਣ ਇਹ ਤਾਂ ਹੀ ਦੇਣਗੇ। ਤੇ ਹੁਣ ਸਟਾਰਟ ਕਰਦੇ ਹੈਗਾ ਆਪਾਂ ਸੈਕਿੰਡ ਪਾਰਟ।
ਤਾਂ ਗਾਇਸ, ਹੁਣ ਮੀਂਹ ਜਿਹਾ ਪੈਣ ਲੱਗ ਗਿਆ, ਤਾਂ ਕਰਕੇ ਮੈਂ ਛਤਰੀ ਲੈ ਲਈ। ਹੁਣ ਉਹ ਲੁਕੀ ਜਾਂਦੇ ਆਗੇ ਤਾਂ ਮੈਂ ਜਾਣਾ ਉਹਨਾਂ ਨੂੰ ਲੱਭਣ। ਤੇ 10 ਗਿਣ ਕੇ ਮੈਂ ਉਹਨਾਂ ਲਈ ਨਹੀਂ ਜਾਂਦਾ। 1, 2, 3, 4, 5, 6, 7, 8, 9, 10, ਚਲੋ ਚੱਲਦੇ ਆ, ਦੇਖਦੇ ਹੁਣ ਕਿੱਥੇ ਗਾ ਉਹ। ਬਾਜਾਂ ਜਿਹੀਆਂ ਕੱਢੀ ਜਾਂਦਾ ਤੇ ਆਪਾਂ ਚੱਲਦੇ ਜਾ ਕੇ ਦੇਖਦੇ ਆ। ਚਲੋ ਬਈ। ਨਾ ਬਈ, ਨਾ ਬਈ, ਨਾ ਬਈ, ਨਾ। ਅਸੀਂ ਅਦਿੱਤਿਆ ਨੂੰ ਲੱਭ ਦਿੱਤਾ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਤਾਂ ਹੁਣ ਚੱਲਦਾ, ਆਵਾਜ਼ਾਂ ਜਿਹੀਆਂ ਨਿਕਲ ਗਈਆਂ। ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲੀ ਆ। ਆ ਦੇਖੀ ਵੀਰ ਮਾੜਾ ਜਿਹਾ, ਆ ਬਾਜਾਂ ਜਿਹੀਆਂ ਕੱਢੀ ਜਾਂਦਾ, ਲੱਦ ਕੇ ਤੇ ਕੰਮ ਚੱਲੀ ਜਾਂਦਾ। ਆ ਲਵੀ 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 ਆ ਬੁੱਲੇ ਬੁੱਲੇ। ਹਟ ਜਾ, ਹਟ ਜਾ, ਹਟ ਜਾ। ਉਹ ਆ ਕਹਿੰਦੇ ਮੇਰੇ ਵੀਰੋ ਕਾਲੀਆ ਐਸਪੀਰੀਆ।
ਸੋ ਗਾਇਜ਼, ਹੁਣ ਅਰਮਾਨ ਨੇ ਸਾਰਿਆਂ ਨੂੰ ਲੱਭ ਹੀ ਦਿੱਤਾ ਹੈਗਾ, ਤੁਸੀਂ ਦੇਖ ਹੀ ਲਿਆ ਸੀਗਾ। ਤੇ ਹੁਣ ਆਪਾਂ ਚੱਲਦੇ ਨੀਚੇ ਤੇ ਮੀਂਹ ਦਾ ਮੌਸਮ ਹੋ ਚੁੱਕਾ ਹੈਗਾ, ਤੁਹਾਨੂੰ ਨੀਚੇ ਆ ਕੇ ਚੈੱਕ ਕਰਾਉਂਦੇ ਇੱਧਰ। ਤੇ ਹੁਣ ਚੱਲਦੇ ਫਿਰ ਨੀਚੇ। ਸੋ ਗਾਇਜ਼, ਹੌਲੀ ਹੌਲੀ ਹੁਣ ਕਣੀਆਂ ਤੇਜ਼ ਹੋਈ ਜਾਂਦੀਆਂ ਤੇ ਖੇਡਣ ਵੇਲੇ ਇਹਨਾਂ ਨੇ ਦੇਖੋ ਇੱਧਰ ਛਤਰੀ ਨਾ ਇੱਧਰ ਕੰਨੀ ਜੀ ਲਾ ਦਿੱਤੀ ਹੈਗੀ। ਤੇ ਹੁਣ ਆਪਾਂ ਇੱਧਰ ਦੂਜੇ ਸਕੂਲ ਵੱਲ ਹੀ ਚੱਲਦੇ ਹੈਗੇ, ਤੁਹਾਨੂੰ ਚੈੱਕ ਕਰਾਵਾਂਗੇ। ਲੰਘਾਈ ਜਾਂਦੇ ਹੈਗੇ ਆ। ਚੱਲ ਲੰਘਾ ਦੇ ਯਾਰ ਮਿੰਟ ਮਿੰਟ।
ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲੀ ਆ। ਆ ਦੇਖੀ ਵੀਰ ਮਾੜਾ ਜਿਹਾ।
ਠੀਕ ਆ ਬਈ।
ਇਹਨਾਂ ਚੱਕੀ ਨਹੀਂ।
ਚੱਲ ਵੇ ਚੱਕ ਦੇ।
ਸਿੱਧਾ ਹੀ ਚੱਕ ਲਾ।
ਇੱਧਰ ਦੇਖੋ, ਬਾਲਾ ਕੱਢਣਾ ਸਾਈਕਲ ਦਾ। ਠੀਕ ਆ, ਤੂੰ ਵੀ ਘੱਟ ਹੀ ਨਹੀਂ ਹੈਗਾ। ਨਹੀਂ ਠੀਕ ਆ।
ਨਹੀਂ ਠੀਕ ਹੈ।
ਨਹੀਂ ਚੋਬਰਾ ਠੀਕ ਹੈ। ਬਾਹਲੀ ਅੰਗਰੇਜ਼ੀ ਹੋ ਗਈ ਹੈ ਨਾ।
ਡਿਗਰੀ ਘੁੰਮ ਗਈ।
60 ਡਿਗਰੀ।
ਮੇਰੀ ਖੁੱਲ ਗਈ ਪਟਕ ਦੇ।
ਚੱਲ ਓਏ।
ਨਹੀਂ ਯਾਰ, ਓਏ ਅਦੀ।
ਸੋ ਗਾਇਸ, ਇੱਧਰ ਚੈੱਕ ਕਰੋ, ਕੱਲ ਜਦੋਂ ਮੀਂਹ ਇੱਧਰ ਪਿਆ ਸੀਗਾ, ਇੱਧਰ ਜਮਾ ਗਿੱਲਾ ਗਿੱਲਾ ਸੀਗਾ। ਹੁਣ ਤਾਂ ਠੀਕ ਹੋ ਗਿਆ, ਬਸ ਥੋੜਾ ਥੋੜਾ ਇੱਧਰ ਰਹਿੰਦਾ ਹੈਗਾ। ਤੇ ਇੱਧਰ ਮੁੰਡੇ ਕਹਿੰਦੇ ਆਪਾਂ ਨਾ ਨਾ ਗਰਾਊਂਡ ਦਾ ਮਾਹੌਲ ਚੈੱਕ ਕਰਕੇ ਆਉਂਦੇ ਆ, ਘਾਹ 'ਚ ਨਾ ਪਾਣੀ ਪੂਣੀ ਹਟਿਆ ਹੈਗਾ ਕਿ ਤੇ ਦੇਖਦੇ ਹੈਗੇ, ਫਿਰ ਖੇਡ ਲਾਂਗੇ। ਤੇ ਇੱਧਰ ਮੁੰਡੇ ਦੇਖੋ ਪੰਗੇ ਲਈ ਜਾਂਦੇ ਹੈਗੇ ਆ। ਓਏ ਹੌਲੀ ਆ ਭਰਾਵਾ, ਡਿੱਗ ਨਾ ਜਾਇਓ। ਓਏ ਉਧਰ ਨਾ ਲੰਘਾ, ਸਕੂਲ ਵਾਲੇ ਬੋਲਣਗੇ। ਲੈ। ਉਹ ਭਰਾਵਾ ਦੇਖ ਕੇ, ਦੇਖ ਕੇ।
ਆ ਪਾ ਕੇ ਆ।
ਇਹ ਦੇਖੀ, ਇਹ ਠੀਕ ਆ। ਓਏ ਪਤਾ ਕਿੱਥੋਂ ਲੰਘਾ ਓਏ ਤੂੰ, ਚੱਲ। ਸੋ ਗਾਇਸ, ਇੱਧਰ ਅਰਮਾਨ ਹੁਣ ਇੱਧਰ ਕੱਚਾ ਚੱਲਾ, ਦੇਖਦੇ ਆ, ਮੈਨੂੰ ਤਾਂ ਲੱਗਦਾ ਡਿੱਗ ਜੂਗਾ। ਕਹਿੰਦਾ ਨਹੀਂ ਮੈਂ ਡਿੱਗਣਾ। ਦੇਖੀ ਦੇਖੀ ਸੇਵਕਾ, ਫਸ ਗਈ, ਫਸ ਗਈ, ਫਸ ਗਈ। ਬਸ ਕਰ, ਇਹ ਥਾਰ ਨਹੀਂ ਹੈਗੇ ਆਫਰੋਡਿੰਗ ਕਰਾਉਣਾ। ਲੈ, ਤੁਹਾਨੂੰ ਟਾਇਰ ਚੈੱਕ ਕਰਾਉਣਾ। ਇੱਧਰ ਕਿੱਚੜ ਹੀ ਕਿੱਚੜ ਕਰਤਾ ਇਹਨਾਂ ਨੇ ਸਾਈਕਲ। ਦੇਖੋ ਇੱਧਰ ਟਾਇਰ ਚੈੱਕ ਕਰੋ ਪਹਿਲਾਂ, ਪੈਰ ਤੇ ਤਿਲਕਣੇ ਹੀ ਆ। ਓਏ ਆਇਆ ਐਵੇਂ ਤੂੰ ਵੀ ਲਵੀ ਇੱਕ ਵਾਰੀ ਹੋਰ।
ਓਏ ਹਟਦਾ ਹੀ ਨਹੀਂ।
ਚੱਲ ਵੇ ਲਵੇ ਨਵੇਂ ਸੁੱਕੇ ਥਾਂ 'ਚ ਵਾੜਦਾ ਵਾ। ਉਹ ਦੇਖੋ ਬਈ, ਇੱਧਰ ਅਰਮਾਨ ਨਾ ਜਮਾ ਗੱਡੇ 'ਚ ਵਾੜ ਦਿੱਤਾ ਹੈਗਾ। ਤੇ ਸਾਈਕਲ ਦੇਖੋ, ਇੱਧਰ ਚੈੱਕ ਕਰੋ। ਕੱਲ ਮੇਰਾ ਇੱਧਰ ਪੈਰ ਵੜ ਗਿਆ ਸੀਗਾ। ਸਾਈਕਲ ਦਾ ਹਾਲ ਦੇਖੋ ਬਈ, ਕੀ ਕਰਤਾ ਇਹਨਾਂ ਨੇ। ਹਾਂ ਓਏ ਆਇਆ, ਹੁਣ ਆਪਾਂ ਉੱਧਰ ਚੱਲਦੇ ਆਂ। ਇਹ ਦੇਖੀ, ਇਹ ਫਸ ਗਏ।
ਤੇਰੀ ਭੈਣ ਦੀ। ਪਟਕ ਦੇਣੇ ਅੱਖ ਵੇਖ ਕੇ ਗਲੀ ਵਿੱਚੋਂ ਕੌਣ ਲੰਘਿਆ।
ਇਹ ਠੀਕ ਹੈ, ਠੀਕ ਹੈ।
ਓਏ।
ਚਲੋ।
ਆ ਓਏ ਆ ਦੇਖੀ, ਲੰਘਦੀ ਦੇਖੀ, ਪਿੱਛੇ ਚਕਾਈ ਜਾਊ।
ਹਾਂ, ਇਹ ਫਿਰ ਲਵੀ ਵਾਲੀ ਸਾਈਕਲ ਆ ਇਹ ਰਹੀ ਹੈ ਜਾ।
ਓ ਯਾਰ ਕਾਹਦਾ ਅਰਮਾਨ?
ਤਾਂ ਮੈਂ ਜਾਣ ਨਹੀਂ ਕਰਦਾ ਪਿੱਛੇ।
ਇੱਧਰ ਰਹਿ ਗਿਆ ਤੇਰੇ ਵਾਲੀ ਦਾ।
ਇਹਦੀ ਸਾਈਕਲ ਦੇਖੋ, ਇਹਦੇ ਟਾਇਰ ਵੀ ਸਾਰੇ ਗੰਦੇ ਹੋ ਗਏ ਹੈਗੇ, ਇੱਧਰ ਪਿੱਛੇ ਵੀ ਤੇ ਇਹਦੇ ਵੀ।
ਨਾਚ।
ਦੇਖੀ, ਕਿੱਚੜ ਚ ਕੱਢ ਲਈ ਸੀਗੀ। ਇੱਧਰ ਦੋਨੇ ਸਾਈਕਲਾਂ ਚੈੱਕ ਕਰੋ ਪਹਿਲਾਂ, ਪੂਰੀ ਚੌਂਕਾ ਮਾਰਦੀ ਹੈਗੀ। ਇਹ ਠੀਕ ਆ। ਜਿਹੜੀ ਆਹ ਵਾਲੀ ਸਾਈਕਲ ਹੈਗੀ ਆ, ਇਹ ਅਰਮਾਨ ਦੀ ਆ, ਤੇ ਆਹ ਵਾਲੀ ਜਿਹੜੀ ਸਾਈਕਲ ਆ, ਇਹ ਲਵੀ ਦੀ ਹੈਗੀ ਆ। ਤੇ ਆਪਾਂ ਮਿੰਟ ਮਿੰਟ ਉੱਧਰ ਚੱਲਦੇ ਹੈਗੇ ਗਰਾਊਂਡ 'ਚ, ਤੁਹਾਨੂੰ ਮਾਹੌਲ ਚੈੱਕ ਕਰਾਉਂਦੇ ਆ। ਉੱਧਰ ਦੇਖੋ ਹਾਕੀ ਵਾਲੇ ਆ ਗਏ ਹੈਗੇ ਆ, ਤੇ ਆਪਾਂ ਵੀ ਮਿੰਟ ਮਿੰਟ ਚੱਲਦੇ ਆ। ਆਪਣੇ ਯਾਰ ਹੁਣੀ ਆਏ ਨਹੀਂ ਹੈਗੇ, ਤੇ ਦੇਖਦੇ ਆ ਕਦੋਂ ਆਉਂਦੇ ਹੈਗੇ ਆ।
ਸੋ ਗਾਇਜ਼, ਇੱਧਰੋਂ ਜਿਹੜਾ ਜੰਗਲਾ ਜਿਹਾ ਲੱਗਾ ਹੋਇਆ ਸੀਗਾ ਗੇਟ ਕੋਲ, ਸਾਰੇ ਸਕੂਲ 'ਚ ਹੀ ਜਿੱਥੇ ਨਿੱਕਾ ਜਿਹਾ ਗੇਟ ਹੈਗਾ ਉੱਥੇ ਜੰਗਲਾ ਲਾਏ ਹੋਇਆ, ਕਿਉਂਕਿ ਇੱਥੇ ਮੋਟਰਸਾਈਕਲ ਨਾ ਵਾੜਦੇ ਤੇ ਸਾਈਕਲ 'ਤੇ ਚੱਲ ਕੱਢੀ ਜਾਂਦੀ ਹੈਗੀ ਆ। ਤੇ ਸਾਈਕਲ ਕੱਢਣ 'ਚ ਵੀ ਥੋੜ੍ਹੀ ਜਿਹੀ ਦਿੱਕਤ ਹੋਈ ਸੀਗੀ, ਮਿੱਟੀ ਮੁੱਟੀ ਇਹਨਾਂ ਦੇ ਮੂੰਹ 'ਚ ਪੈ ਗਿਆ ਸੀਗਾ ਤੇ ਸ਼ਰਟਾਂ ਦੇ ਵੀ ਪੈ ਗਿਆ ਸੀ। ਤੁਹਾਨੂੰ ਚੈੱਕ ਕਰਾਉਂਦੇ ਉੱਧਰ। ਗਾਇਜ਼, ਇੱਧਰ ਚੈੱਕ ਕਰੋ, ਹਾਕੀ ਵਾਲੇ ਇੱਧਰ ਸਟ੍ਰੈਚਿੰਗ ਕਰੀ ਜਾਂਦੇ ਆ ਤੇ ਗਰਾਊਂਡ ਪੂਰੀ ਵਧੀਆ, ਘਾਹ ਘੂਹ ਸਾਰੇ ਵੱਧ ਗਏ ਹੈਗੇ ਆ ਤੇ ਕਟਾਉਣਗੇ ਇਹ ਹਾਕੀ ਵਾਲੇ। ਤੇ ਇੱਧਰ ਮੁੰਡੇ ਬਸ 4-5 ਜਾਣੇ ਆਏ ਹੋਏ ਹੈਗੇ ਆ ਤੇ ਆਪਣੇ ਭਰਾ ਹੁਣੀ ਉਧਰ ਸਾਈਕਲ ਚਲਾਈ ਜਾਂਦੇ। ਬਸ ਅੱਜ ਸਾਈਕਲਾਂ ਤੇ ਜ਼ੋਰ ਦੇਣਾ ਇਹਨਾਂ ਨੇ, ਨਹੀਂ ਤਾਂ ਇਹ ਕਦੇ ਸਾਈਕਲ ਤੇ ਚੱਕਦੇ ਨਹੀਂ ਹੈਗੇ ਘਰੇ।
ਰਹਿਣ ਦਿਓ ਫਿਰ।
ਤੇ ਅੱਜ ਪਤਾ ਨਹੀਂ ਕਹਿੰਦੇ ਨਾ ਮੀਂਹ 'ਚ ਅਸੀਂ ਆਫਰੋਡਿੰਗ ਕਰਾਵਾਂਗੇ।
ਮੰਗ ਵੀ ਹੋਊਗੀ ਓਏ।
ਮੈਂ ਕਿਹਾ ਇਹ ਥਾਰ ਕਿਹੜੀ ਹੈਗੀ, ਤੁਸੀਂ ਆਫਰੋਡਿੰਗ ਕਰਾਓਗੇ। ਇੱਧਰ ਮੁੰਡੇ ਦੇਖੋ ਕੀ ਕਰਾਉਂਦੇ, ਇਹ ਚੈੱਕ ਕਰੋ, ਮੈਂ ਟਾਇਰਾਂ ਦਾ ਹਾਲ ਚੈੱਕ ਕਰੋ ਪਹਿਲਾਂ।
ਆ ਵੀ ਚੀਜ਼ ਹੋਣੀ ਆ।
ਪੂਰੀ ਇਹਨਾਂ ਨੇ ਗੰਦ ਵੜਤੀ ਆ ਤੇ ਬ੍ਰੇਕ ਬਰੁੱਕ ਸਾਰੇ ਘਟ ਗਏ, ਇਹਦੇ ਕਰਾਉਣਾ ਪੈਣਾ ਸੈੱਟ। ਤੇ ਇੱਧਰ ਪੂਰਾ ਗਰਾਊਂਡ ਵਧੀਆ ਲੱਗਦਾ।
ਇੱਧਰ ਪੈਂਚਰ
ਇੱਧਰ ਕ੍ਰਿਕਟ ਵਾਲੇ ਵੀ ਆਏ ਨਹੀਂ ਹੈਗੇ ਆ। ਤੇ ਆਏ ਆਪਾਂ ਖੇਡਦੇ ਆ ਫਿਰ।
ਇਹਦੇ ਸਾਈਕਲ ਹੀ ਪੈਂਚਰ ਹੋ ਗਈ,
ਕਿੱਥੇ?
ਨਹੀਂ ਹੋਈ, ਹਵਾ ਘੱਟ ਆ ਲੈ।
ਹਵਾ ਨਿਕਲਣ ਲੱਗ ਗਈ ਥੋੜੀ ਥੋੜੀ।
ਚੱਲ ਆਪਾਂ ਖੇਡਦੇ ਆ ਯਾਰ ਇੱਧਰ। ਸੋ ਗਾਇਜ਼, ਅਰਮਾਨ ਹੁਣੀ ਕਹਿੰਦੇ ਗਰਾਊਂਡ 'ਚ ਤਾਂ ਖੇਡਣਾ ਨਹੀਂ, ਗਿੱਲਾ ਹੈਗਾ, ਅਸੀਂ ਦੇਖਿਆ ਸੀਗਾ। ਤੇ ਅਰਮਾਨ ਹੁਣੀ ਕਹਿੰਦੇ ਇੱਧਰ ਨਾ ਝੂਲਿਆਂ ਦੇ ਝੂਟੇ ਲਵਾਂਗੇ ਇੱਧਰ, ਕਦੇ ਹੁਣ 2-3 ਦਿਨ ਹੋ ਗਏ ਲਿੱਤੇ ਨਹੀਂ। ਇੱਧਰ ਮੁੰਡੇ ਕਰੀ ਜਾਂਦੇ ਹੈਗੇ ਆ। ਸੋ ਗਾਇਜ਼, ਹੁਣ ਯਾਰ ਹੁਣੀ ਇੱਧਰ ਚੱਕਰ ਵਾਲੇ ਪਾਸੇ ਚੱਲੇ ਹੈਗੇ ਆ, ਸਾਰੇ ਜਾਣੇ ਇੱਧਰ ਬਹਿਣਗੇ। ਚੱਲ ਇਹ ਆਇਓ, ਇਹ ਆਇਓ ਸਾਰੇ ਜਾਣੇ।
ਗਿੱਲਾ ਪਿਆ ਯਾਰ।
ਕੋਈ ਨਾ, ਉੱਤੇ ਉੱਤੇ ਬਹਿ ਜਾ, ਥੋੜਾ ਜਿਹਾ ਬਹਿ ਜਾ ਯਾਰ, ਕੀ ਕਰੀ ਜਾਂਦਾ ਐਵੇਂ?
ਓਮ ਚੰਡੜੀ ਮੰਡਲੀ,
ਆ ਗਿੱਲਾ।
ਲੈ ਜੋਗਾ ਜੀ,
ਓਮ ਚੰਡੜੀ ਮੰਡਲੀ।
ਬਸ ਕਰ, ਬਸ ਕਰ। ਚੱਲ ਵੀ ਅਰਮਾਨ ਇਕੱਲੇ ਹੀ ਬਹੂਗਾ।
ਮੈਂ ਵੀ ਬੱਗਾ ਤੋਂ ਕਿਉਂ ਮੈਂ ਵੇਨਾ ਨਾ ਲਵੀ ਨੂੰ ਵੀ ਬਾਹਰ ਉਤਰ ਗਿਆ।
ਚੱਲ ਫਿਰ ਆ ਬੈਠਾ, ਫਿਰ ਮੈਂ ਘੁਮਾਉਣਾ ਹੈਗਾ।
ਇਹਨਾਂ ਕਾ ਪੈਰਾਂ ਵਾਲਾ ਹੀ ਤੂੰ ਪੈਰਾਂ ਵਾਲੇ ਥੱਲੇ
ਏ ਚੱਲ ਵੇ,
ਹਾਂ ਬੜੀ ਤੇਜ਼ ਆ।
ਓ ਪੈਨ,
ਚੱਲ ਵੇ।
ਖੜ ਜਾ, ਹੁਣ ਤਾਂ ਪਹਿਲਾਂ ਹੀ ਆਉਣ ਲੱਗ ਗਿਆ।
ਏ ਦੇਖੀ ਆ, ਘੁਮਾਈ ਚੱਲ, ਘੁਮਾਈ ਚੱਲ,
ਮੇਰੇ ਨਾਲ ਲੈ
ਚੱਲ ਚੱਲ, ਇਹਨੇ ਚੱਕਰ ਦਵਾਉਣੇ ਅੱਜ ਆਪਾਂ।
ਓ ਪੈਨ,
ਚੱਲ ਚੱਲ, ਖਿੱਚ ਕੇ, ਖਿੱਚ ਕੇ, ਉਤਰੇ ਨਾ ਇਹ।
ਮੜਾ ਕਰੀ ਮੜਾ ਜੇ ਬੌਂਡ ਹੀ ਨਾ।
ਚੱਲ ਵੇ।
ਓ ਪੈਨ।
ਰੇ ਪਰ ਜਾਹੂ ਹਲਕਾ ਸਲੋ ਵੀਰ ਜੀ, ਬੜਾ ਸਲੋ ਲੱਗਦਾ ਨਾ।
ਹੁਣ ਉਤਰ ਗਿਆ ਹੈਗਾ, ਇਹਨੂੰ ਉਲਟੀ ਜੀ ਆਉਣ ਲੱਗ ਗਈ ਹੈਗੀ ਆ। ਕਿਵੇਂ ਲੱਗਦਾ ਭਈ ਤੈਨੂੰ? ਅੱਖਾਂ ਜੀ ਕੀ ਹੁੰਦਾ?
ਹੱਸੀ ਜਾਂਦਾ ਕਿ ਰੋਈ ਜਾਂਦਾ? ਕੋਈ ਨਹੀਂ ਪਤਾ ਤੇ ਹਨਾ। ਸੋ ਗਾਇਸ, ਆਹ ਵਾਲੇ ਝੂਲੇ ਦੇ ਨਾ ਜਿਹੜਾ ਮਰਜੀ ਬੰਦਾ ਹੋਵੇ, ਸਾਰਿਆਂ ਨੂੰ ਚੱਕਰ ਆਈ ਜਾਂਦਾ। ਇੱਧਰ ਅਰਮਾਨ ਨੂੰ ਨਾ ਉਲਟੀ ਆਉਣ ਲੱਗ ਗਏ ਸੀਗੇ। ਇੱਧਰ ਨਵਾਂ ਬੰਦਾ ਆ ਗਿਆ ਹੈਗਾ, ਮਨਪ੍ਰੀਤ ਸਿੰਘ।
ਤੁਹਾਡਾ ਸ਼ੋਰ ਕਿੱਥੇ ਆ?
ਠੀਕ ਆ, ਉਹ ਘਰੇ ਹੈਗਾ। ਹੁਣ ਅਰਮਾਨ ਹੁਣੀ ਇੱਥੇ ਕਹਿੰਦੇ ਨਾ ਖੇਡਣਾ ਤਾਂ ਹੈ ਨਹੀਂ, ਤੇ ਹੁਣ ਆਪਾਂ ਚੱਲਦੇ ਆ ਮਿੰਟ ਮਿੰਟ ਘਰ ਵੱਲ। ਸੋ ਗਾਇਜ਼, ਹੁਣ ਅਰਮਾਨ ਤੇ ਲਵੀ ਹੁਣ ਘਰੇ ਚੱਲ ਗਏ ਹੈਗੇ ਆ ਤੇ ਆਪਾਂ ਵੀ ਘਰੇ ਬਸ ਆਉਣ ਵਾਲੇ ਹੈਗੇ ਆ। ਤੇ ਬਲੌਗ ਨੂੰ ਆਪਾਂ ਇੱਥੇ ਕਰਦੇ ਸਮਾਪਤੀ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹੁਣ ਆਪਾਂ ਨੈਕਸਟ ਬਲੌਗ 'ਚ।